ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਬੇਸਨ ਦੀ ਭੁਰਜੀ। ਬੇਸਨ ਦੀ ਭੁਰਜੀ ਜੇ ਸਹੀ ਤਰੀਕੇ ਨਾਲ ਬਣਾਈ ਜਾਵੇ ਤਾਂ ਪਨੀਰ ਦੀ ਭੁਰਜੀ ਵਾਂਗ ਬਹੁਤ ਹੀ ਵਧੀਆ ਬਣਦੀ ਹੈ। ਅੱਜ ਤੁਹਾਡੇ ਨਾਲ ਬੇਸਨ ਦੀ ਭੁਰਜੀ ਦੀ ਰੈਸਪੀ ਸਾਂਝੀ ਕਰਾਂਗੇ। ਲਓ ਜੀ, ਬੇਸਨ ਦੀ ਭੁਰਜੀ ਬਣਾਉਣ ਲਈ ਪਹਿਲਾਂ ਆਪਾਂ ਇੱਕ ਕੌਲੀ ਬੇਸਨ ਦੀ ਲਵਾਂਗੇ। ਬੇਸਨ ਤੁਸੀਂ ਆਪਣੇ ਹਿਸਾਬ ਨਾਲ ਜਿੰਨੀ ਕੁ ਭੁਰਜੀ ਬਣਾਉਣੀ ਚਾਹੁੰਦੇ ਹੋ ਓਨਾ ਕੁ ਲੈ ਸਕਦੇ ਹੋ। ਇਹਦੇ ਵਿੱਚ ਆਪਾਂ ਥੋੜ੍ਹੀਆਂ ਜਿਹੀਆਂ ਲਾਲ ਮਿਰਚਾਂ ਪਾਵਾਂਗੇ, ਥੋੜ੍ਹਾ ਜਿਹਾ ਨਮਕ ਪਾਵਾਂਗੇ, ਥੋੜ੍ਹਾ ਜਿਹਾ ਹਲਦੀ ਪਾਊਡਰ ਪਾਵਾਂਗੇ। ਇਹਨੂੰ ਮਿਕਸ ਕਰਕੇ ਹੁਣ ਆਪਾਂ ਇਹਦੇ ਇੱਕ ਘੋਲ ਤਿਆਰ ਕਰ ਲਾਂਗੇ। ਬੇਸਨ ਦਾ ਘੋਲ ਆਪਾਂ ਨੂੰ ਨਾ ਤਾਂ ਜ਼ਿਆਦਾ ਸੰਘਣਾ ਚਾਹੀਦਾ ਤੇ ਨਾ ਹੀ ਜ਼ਿਆਦਾ ਆਪਣਾ ਇਹ ਘੋਲ ਪਤਲਾ ਹੋਣਾ ਚਾਹੀਦਾ। ਬੇਸਨ ਨੂੰ ਆਪਾਂ ਪਹਿਲਾਂ ਛਾਣ ਕੇ ਲੈਣਾ। ਇਸ ਤਰ੍ਹਾਂ ਦਾ ਆਪਾਂ ਬੇਸਨ ਦਾ ਬੈਟਰ ਤਿਆਰ ਕਰ ਲੈਣਾ। ਇਹ ਨਾ ਜ਼ਿਆਦਾ ਪਤਲਾ ਤੇ ਨਾ ਹੀ ਜ਼ਿਆਦਾ ਸੰਘਣਾ ਹੋਣਾ ਚਾਹੀਦਾ। ਹੁਣ ਆਪਾਂ ਇਹਦੇ 'ਚ ਪਾਵਾਂਗੇ ਬੇਕਿੰਗ ਪਾਊਡਰ। ਚਮਚੇ ਦਾ ਚੌਥਾ ਹਿੱਸਾ ਆਪਾਂ ਇਹਦੇ 'ਚ ਪਾਵਾਂਗੇ ਬੇਕਿੰਗ ਪਾਊਡਰ। ਬੇਕਿੰਗ ਪਾਊਡਰ ਪਾਉਣ ਦੇ ਨਾਲ ਆਪਣੀ ਭੁਰਜੀ ਬਹੁਤ ਵਧੀਆ ਬਣਦੀ ਹੈ। ਬੇਕਿੰਗ ਪਾਊਡਰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਇਹਨੂੰ ਆਪਾਂ ਹੁਣ ਸਾਈਡ 'ਤੇ ਰੱਖ ਦਾਂਗੇ। ਉਨੇ ਚਿਰ 'ਚ ਆਪਾਂ ਮਸਾਲਾ ਤਿਆਰ ਕਰ ਲਾਂਗੇ। ਵਿੱਚ ਆਪਾਂ 2-3 ਚਮਚੇ ਸਰ੍ਹੋਂ ਦੇ ਤੇਲ ਦੇ ਪਾ ਲਏ। ਤੇਲ ਨੂੰ ਹੁਣ ਆਪਾਂ ਗਰਮ ਕਰ ਲਾਂਗੇ। ਤੇਲ ਆਪਣਾ ਗਰਮ ਹੋ ਗਿਆ। ਹੁਣ ਆਪਾਂ ਇਹਦੇ 'ਚ ਪਾਵਾਂਗੇ 1 ਚਮਚਾ ਜੀਰੇ ਦਾ, ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਪਾਵਾਂਗੇ ਹਿੰਗ, ਬਰੀਕ ਕੱਟੇ ਹੋਏ ਆਪਾਂ ਇਹਦੇ 'ਚ ਪਿਆਜ਼ ਪਾ ਲਾਂਗੇ। ਪਿਆਜ਼ ਨੂੰ ਹੁਣ ਆਪਾਂ ਹਲਕਾ ਬਰਾਊਨ ਤੱਕ ਭੁੰਨਾਂਗੇ, ਜ਼ਿਆਦਾ ਨਹੀਂ ਭੁੰਨਦੇ ਇਹਨੂੰ, ਕਿਉਂਕਿ ਪਿਆਜ਼ ਭੁਰਜੀ ਦੇ ਵਿੱਚ ਥੋੜ੍ਹਾ ਜਿਹਾ ਘੱਟ ਭੁੰਨਿਆ ਉਹ ਵਧੀਆ ਲੱਗਦਾ। ਲਓ ਜੀ, ਇਹਨੂੰ ਹੁਣ ਆਪਾਂ ਥੋੜ੍ਹਾ ਜਿਹਾ ਭੁੰਨ ਲਾਂਗੇ। ਪਿਆਜ਼ ਆਪਣਾ ਹਲਕਾ ਬਰਾਊਨ ਹੋ ਗਿਆ, ਇਸ ਤੋਂ ਜ਼ਿਆਦਾ ਨਹੀਂ ਆਪਾਂ ਇਹਨੂੰ ਭੁੰਨਾਂਗੇ। ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਬਰੀਕ ਕੱਟੀਆਂ ਹੋਈਆਂ ਹਰੀਆਂ ਮਿਰਚਾਂ, ਬਰੀਕ ਕੱਟੀ ਹੋਈ ਲਸਣ, ਲਸਣ ਨੂੰ ਆਪਾਂ 1-2 ਸਕਿੰਟ ਲਈ ਭੁੰਨ ਲਾਂਗੇ। ਲਸਣ ਭੁੰਨਣ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਦਿਆਂਗੇ ਟਮਾਟਰ।
ਟਮਾਟਰ ਨੂੰ ਭੁੰਨਣ ਤੋਂ ਬਾਅਦ ਆਪਾਂ ਹੁਣ ਇਹਦੇ 'ਚ ਸੁੱਕੇ ਮਸਾਲੇ ਐਡ ਕਰਾਂਗੇ। ਅੱਧਾ ਚਮਚ ਨਮਕ ਦਾ, ਨਮਕ ਤੁਸੀਂ ਆਪਣੇ ਸਵਾਦ ਅਨੁਸਾਰ ਪਾਉਣਾ। ਅੱਧਾ ਚਮਚਾ ਹਲਦੀ ਪਾਊਡਰ, ਅੱਧਾ ਚਮਚਾ ਲਾਲ ਮਿਰਚਾਂ, ਅੱਧਾ ਚਮਚਾ ਗਰਮ ਮਸਾਲਾ। ਲਓ ਜੀ, ਹੁਣ ਆਪਾਂ ਮਸਾਲੇ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਮਸਾਲੇ ਮਿਕਸ ਕਰਨ ਤੋਂ ਬਾਅਦ ਆਪਾਂ ਇਹਦੇ 'ਚ ਥੋੜ੍ਹਾ ਜਿਹਾ ਪਾਣੀ ਐਡ ਕਰ ਦਿਆਂਗੇ। ਲਓ ਜੀ, ਹੁਣ ਆਪਾਂ ਮਸਾਲੇ ਨੂੰ 2-3 ਮਿੰਟਾਂ ਲਈ ਢੱਕ ਕੇ ਪਕਾ ਲਾਂਗੇ। ਮਸਾਲਾ ਆਪਣਾ ਚੰਗੇ ਤਰੀਕੇ ਨਾਲ ਭੁੰਨਿਆ ਗਿਆ। ਆਪਾਂ ਇਸ ਤਰ੍ਹਾਂ ਮਸਾਲੇ ਨੂੰ ਥੋੜ੍ਹਾ ਜਿਹਾ ਖਿਲਾਰ ਕੇ ਜਿਹੜਾ ਹੁਣ ਆਪਾਂ ਬੇਸਨ ਦਾ ਬੈਟਰ ਤਿਆਰ ਕਰਿਆ, ਇਹਨੂੰ ਆਪਾਂ ਇਸ ਤਰੀਕੇ ਨਾਲ ਖਿਲਾਰ ਕੇ ਪਾ ਲਵਾਂਗੇ। ਬੇਸਨ ਨੂੰ ਇਸ ਤਰੀਕੇ ਨਾਲ ਖਿਲਾਰ ਕੇ ਪਾਉਣ ਤੋਂ ਬਾਅਦ ਇਹਨੂੰ ਆਪਾਂ ਹੁਣ ਹਿਲਾਵਾਂਗੇ ਨਹੀਂ, ਇਹਨੂੰ ਆਪਾਂ 3-4 ਮਿੰਟਾਂ ਲਈ ਢੱਕ ਕੇ ਇਸੇ ਤਰ੍ਹਾਂ ਪਕਾਵਾਂਗੇ। ਗੈਸ ਆਪਣਾ ਮੀਡੀਅਮ ਤੇ ਹੋਣਾ ਚਾਹੀਦਾ। ਲਓ ਜੀ, 3 ਮਿੰਟ ਹੋ ਗਏ ਆਪਣੇ ਬੇਸਨ ਵਾਲੀ ਭੁਰਜੀ ਨੂੰ ਇਸ ਤਰ੍ਹਾਂ ਢੱਕੇ ਨੂੰ। ਆਪਣਾ ਬੇਸਨ ਇਸ ਤਰ੍ਹਾਂ ਫੁੱਲਣਾ ਚਾਹੀਦਾ ਗਾ। ਇਹਨੂੰ ਹੁਣ ਆਪਾਂ ਹਲਕੇ ਹਲਕੇ ਹੱਥ ਨਾਲ ਮਿਕਸ ਕਰ ਲਾਂਗੇ। ਇਸ ਤਰੀਕੇ ਨਾਲ ਭੁਰਜੀ ਬਹੁਤ ਹੀ ਵਧੀਆ ਬਣਦੀ ਹੈ। ਜਿੰਨੀਆਂ ਵੀ ਆਪਾਂ ਨੂੰ ਇਹਦੇ ਵਿੱਚ ਬੇਸਣ ਦੀਆਂ ਗੰਢਾਂ ਲੱਗਣਗੀਆਂ, ਉਹਨੂੰ ਆਪਾਂ ਇਸ ਤਰ੍ਹਾਂ ਹਲਕੇ ਹੱਥ ਨਾਲ ਭੰਨ ਲਾਂਗੇ। ਲਓ ਜੀ, ਮਿਕਸ ਕਰਨ ਤੋਂ ਬਾਅਦ ਆਪਾਂ ਇਹਦੇ 'ਚ ਪਾਵਾਂਗੇ ਹੁਣ ਕਸਤੂਰੀ ਮੇਥੀ। ਜੇਕਰ ਸੀਜ਼ਨ ਦੇ ਹਿਸਾਬ ਨਾਲ ਹਰਾ ਧਨੀਆ ਹੋਵੇ ਤਾਂ ਆਪਾਂ ਉਹ ਵੀ ਇਹਦੇ ਵਿੱਚ ਐਡ ਕਰ ਸਕਦੇ ਹਾਂ। ਮੇਥੀ ਮਿਕਸ ਕਰਨ ਤੋਂ ਬਾਅਦ ਇਹਨੂੰ ਆਪਾਂ ਢੱਕ ਕੇ 1-2 ਮਿੰਟਾਂ ਲਈ ਫਿਰ ਪਕਾ ਲਾਂਗੇ। ਗੈਸ ਆਪਣਾ ਮੀਡੀਅਮ ਤੇ ਹੋਣਾ ਚਾਹੀਦਾ।
Besan Di bhurji ਆਪਣੀ ਬਣ ਕੇ ਬਿਲਕੁਲ ਤਿਆਰ ਆ। ਗੈਸ ਨੂੰ ਹੁਣ ਆਪਾਂ ਬੰਦ ਕਰ ਦਾਂਗੇ ਤੇ ਭੁਰਜੀ ਨੂੰ ਹੁਣ ਆਪਾਂ ਸਰਵ ਕਰ ਲਾਂਗੇ। ਬੇਸਨ ਦੀ ਭੁਰਜੀ ਆਪਣੀ ਬਹੁਤ ਵਧੀਆ ਬਣ ਕੇ ਤਿਆਰ ਹੋਈ ਹੈ। ਤੁਸੀਂ ਵੀ ਇਸ ਤਰੀਕੇ ਨਾਲ ਬੇਸਨ ਦੀ ਭੁਰਜੀ ਜ਼ਰੂਰ ਬਣਾ ਕੇ ਵੇਖਿਓ। ਵੀਡੀਓ ਵਧੀਆ ਲੱਗੀ ਹੋਈ ਤਾਂ ਲਾਈਕ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ।